ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਨਵੀਂ ਪਹਿਲ ਕੀਤੀ ਗਈ ਹੈ। ਮੇਰੇ ਪਿੱਛੇ ਨੀਂਹ ਪੱਥਰ 'ਚ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦੱਸ ਵੀ ਦਿੰਦੇ ਆ, ਨਿਸਚੈ ਪ੍ਰਸ਼ਾਸਕੀ ਸੇਵਾਵਾਂ ਸਿਖਲਾਈ ਕੇਂਦਰ ਜਿਹੜਾ ਹੈ ਉਹ ਖੋਲ੍ਹਿਆ ਗਿਆ, ਯਾਨੀ ਕਿ ਇਸ ਦਾ ਨੀਂਹ ਪੱਥਰ ਅੱਜ ਰੱਖਿਆ ਗਿਆ ਔਰ ਨੀਂਹ ਪੱਥਰ ਜਿਹੜਾ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੁਆਰਾ ਰੱਖਿਆ ਗਿਆ, ਜਿਹੜੇ ਕਿ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਔਰ ਦੱਸ ਦਈਏ, ਇਸ ਦੇ ਵਿੱਚ ਜਿਹੜੇ ਬੱਚੇ IAS, IPS ਬਣਨਾ ਚਾਹੁੰਦੇ ਨੇ, ਯਾਨੀ ਕਿ ਪ੍ਰਸ਼ਾਸਕੀ ਸੇਵਾਵਾਂ ਦੇ ਵਿੱਚ ਜਾਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਸਿਖਲਾਈ ਕੇਂਦਰ ਹੋਏਗਾ। ਲੇਕਿਨ ਇਸ ਦੇ ਲਈ ਸ਼ਰਤ ਇਹ ਹੈ, ਕਿਉਂਕਿ SGPC ਦੁਆਰਾ ਇਹ ਪਹਿਲ ਕਦਮੀ ਹੈ ਤਾਂ ਜ਼ਾਹਿਰ ਜਿਹੀ ਗੱਲ ਹੈ, ਇਹ ਜਿਹੜੇ ਅੰਮ੍ਰਿਤਧਾਰੀ ਬੱਚੇ ਨੇ, ਸਾਬਤ ਪੂਰਨ ਜਿਹੜੇ ਸਿੱਖੀ ਵੇਸ਼ ਦੇ ਵਿੱਚ ਹੁੰਦੇ ਨੇ, ਉਹਨਾਂ ਵਾਸਤੇ ਇਹ ਸੇਵਾਵਾਂ ਹੋਣਗੀਆਂ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਜਿਹੜੇ ਬੱਚੇ ਨੇ ਜਿਹੜੇ ਕਿ ਮੈਰਿਟ ਲਿਸਟ ਦੇ ਵਿੱਚ ਆਉਂਦੇ ਨੇ ਔਰ ਦੂਸਰੀ ਸ਼ਰਤ ਜਿਹੜੀ ਹੈ ਉਹ ਬਿਲਕੁਲ ਸਿੱਖੀ ਸਰੂਪ ਦੇ ਵਿੱਚ ਹੋਣੇ ਚਾਹੀਦੇ ਨੇ ਉਹਨਾਂ ਬੱਚਿਆਂ ਵਾਸਤੇ। ਔਰ ਇਹ ਖਾਸ ਗੱਲ ਇਹ ਹੈ ਕਿ ਇਹ ਸਿਖਲਾਈ ਕੇਂਦਰ ਜਿਹੜਾ ਹੈ ਪੂਰੀ ਤਰ੍ਹਾਂ ਦੇ ਨਾਲ ਫ੍ਰੀ ਹੋਏਗਾ, ਪੂਰੀ ਤਰ੍ਹਾਂ ਦੇ ਨਾਲ ਫ੍ਰੀ ਸਰਵਿਸਿਜ਼ ਹੋਣਗੀਆਂ। ਹਾਲਾਂਕਿ ਫਿਲਹਾਲ ਨੀਂਹ ਪੱਥਰ ਰੱਖਿਆ ਗਿਆ ਔਰ ਇੱਥੇ ਇੱਕ ਚੰਗੀ ਜਿਹੜੀ ਇਮਾਰਤ ਹੈ ਉਸ ਨੂੰ ਉਸਾਰਨ ਦਾ ਵੀ ਅਨੁਮਾਨ ਜਾਂ ਕਹਿ ਲਓ ਉਸ ਨੂੰ ਉਸਾਰਨ ਦੀ ਵੀ ਗੱਲ ਆਖੀ ਜਾ ਰਹੀ ਹੈ। ਔਰ ਫਿਲਹਾਲ ਇਹ ਵੀ ਜਾਣਕਾਰੀ ਹੈ ਕਿ ਹੋ ਸਕਦਾ ਬਹੁਤ ਜਲਦੀ ਗੁਰਦੁਆਰਾ ਸਾਹਿਬ ਮੇਰੇ ਪਿੱਛੇ ਹੈ, ਮੈਂ ਕੈਮਰਾ ਪਰਸਨ ਨੂੰ ਕਹਾਂਗੀ ਕਿ ਦਿਖਾ ਦੇਣ, ਸੈਕਟਰ 44 ਦੇ ਵਿੱਚ ਗੁਰਦੁਆਰਾ ਸਾਹਿਬ ਸ਼੍ਰੀ ਬਾਗ ਸ਼ਹੀਦਾਂ, ਇੱਥੇ ਹੋ ਸਕਦਾ ਹੈ ਥੋੜੀ ਸਮੇਂ ਦੇ ਵਿੱਚ ਕਲਾਸਾਂ ਜਿਹੜੀਆਂ ਨੇ ਵਿਦਿਆਰਥੀਆਂ ਦੇ ਲਈ ਜਾਂ ਉਮੀਦਵਾਰਾਂ ਦੇ ਲਈ ਜਿਹੜੇ ਕਿ IAS ਬਣਨਾ ਚਾਹੁੰਦੇ ਨੇ, IPS ਬਣਨਾ ਚਾਹੁੰਦੇ ਨੇ, ਸਿੱਖੀ ਸਰੂਪ ਦੇ ਵਿੱਚ ਨੇ, ਅੰਮ੍ਰਿਤਧਾਰੀ ਨੇ, ਉਹਨਾਂ ਦੇ ਕਲਾਸਾਂ ਸ਼ੁਰੂ ਹੋ ਜਾਣਗੀਆਂ। ਲੇਕਿਨ ਇਸ ਜਗ੍ਹਾ ਦੇ ਉੱਤੇ ਬਹੁਤ ਜਲਦ SGPC ਦੁਆਰਾ ਇੱਕ ਬਿਲਡਿੰਗ ਜਿਹੜੀ ਹੈ ਉਹ ਵੀ ਉਸਾਰੀ ਜਾ ਰਹੀ ਹੈ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab, Haryana, Himachal, Chandigarh.